ਕਿ ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ ਚਾਹੀਦਾ ਸੀ ਵੀ ਲਿਖ ਹੋ ਗਿਆ, ਇਹ ਚੀਜ਼ਾਂ ਲਿਖ ਹੋ ਜਾਂਦੀ ਵੀ ਹੋ ਗਿਆ।
ਹੂੰ ਬਿਲਕੁਲ।
ਪਰ ਮੈਂ ਤੁਹਾਨੂੰ ਇਹੋ ਜਿਹੀ ਜ਼ਿੰਦਗੀ ਦਊਂ ਅੱਗੇ ਕਿ ਬਹੁਤ ਵਧੀਆ ਜ਼ਿੰਦਗੀ ਦਊਂ।
ਹੂੰ ਹੂੰ।
ਸੋ ਮੈਨੂੰ ਮਿਲੀ ਹੈ, ਬਹੁਤ ਵਧੀਆ ਮਿਲੀ।
ਰੱਬ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ?
ਸੀਗਾ, ਬਹੁਤ ਵੱਡਾ ਸੀਗਾ।
ਹੂੰ।
ਮੈਂ
ਇਹ ਸਵਾਲ ਵੈਸੇ
ਕਿ ਕਿਉਂ
ਨਹੀਂ ਨਹੀਂ ਕਿਉਂ, ਮਤਲਬ ਕਿ ਇਹ ਸਵਾਲ ਮੈਂ ਤਾਂ ਪੁੱਛਿਆ ਏ ਕਿਉਂਕਿ ਕੁਛ ਕੁ ਸਮੇਂ ਵਾਸਤੇ ਮੇਰੀ ਵੀ ਰੱਬ ਨਾਲ ਬਹੁਤ ਜ਼ਿਆਦਾ ਚੱਲੀ ਆ।
ਉਹਦੇ
ਚਾਰ ਕੁ ਮਹੀਨੇ ਤਾਂ ਮੈਂ
ਮੰਨੇ ਨਹੀਂ।
ਮੰਨਿਆ ਨਹੀਂ, ਕਿਹਾ ਵੀ ਬਾਹਲਾ ਘੱਟ ਯਾਦ ਕੀਤਾ, ਉਹ ਵੀ ਇੱਕ ਬਸ ਦੇਖੋ ਦੇਖੀ ਆ ਵੀ ਹਾਂ ਯਾਰ ਨਹੀਂ ਕਰ ਲੈਂਦੇ ਆ। ਪਰ ਚਾਰ ਕੁ ਮਹੀਨੇ ਮੇਰੀ ਬੜੀ ਰੱਬ ਨਾਲ ਉਹ ਚੱਲੀ, ਮੇਰੀ ਜ਼ਿੰਦਗੀ 'ਚ ਇੱਦਾਂ ਦਾ ਕੋਈ ਮੋੜ ਆ ਗਿਆ ਸੀਗਾ।
ਹੂੰ।
ਅਤੇ ਫਿਰ ਇਹ ਤਾਂ ਮੇਰੇ ਥੋਟ ਮਨ 'ਚ ਹੈਗਾ ਵੀ ਰੱਬ ਨਾਲ ਤੁਹਾਡਾ ਵੀ ਇੱਦਾਂ ਦਾ ਹੋਇਆ ਵੀ ਹਾਂ ਵੀ ਯਾਰ ਰੱਬ।
ਮੇਰੇ ਹਿਸਾਬ ਨਾਲ ਨਾ ਜਦੋਂ ਕੋਈ ਬਹੁਤ ਵੱਡਾ ਕਿਸੇ ਦੇ ਨਾਲ ਘਟਨਾ ਵਾਪਰ।